ਸਤਿ ਸ਼੍ਰੀ ਅਕਾਲ ਬਹੁਤ ਹਾਪੀ ਹੋ ਵੈਲਕਮ ਟੂ आवर ਫੈਮਿਲੀ ਪਾਰਟੀ ਮਿਸਟਰ ਲੋਟ ਆਫ ਗਾਈਜ਼ ਲਵ ਯੂ ਸੋ ਮਚ ਅਸੀਂ ਸਾਰੇ ਜਣੇ ਇਸ ਟਾਈਮ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਸੌਰੀ ਹੋਏਕਰ ਇਸ ਸਪੈਸ਼ਲ ਡੇ ਤੇ ਨਹੀਂ ਆ ਸਕਦੇ ਅਸੀਂ ਦੋਵਾਂ ਨੇ ਇਕੱਠਿਆਂ ਨੇ ਬਚਪਨ ਬਿਤਾਇਆ ਛੇੜੀਆਂ ਕਿੰਨੀ ਜਲਦੀ ਵੱਡੀਆਂ ਹੋ ਗਈਆਂ ਪਤਾ ਹੀ ਨਹੀਂ ਚੱਲਿਆ ਪਰ ਸਭ ਤੋਂ ਵੱਧ ਇਸ ਟਾਈਮ ਤੇ ਇਹ ਚੀਜ਼ ਮਿਸ ਕਰ ਰਹੇ ਹਾਂ ਕਿ ਸਾਡੇ ਫਾਦਰ ਸਾਡੇ ਵਿੱਚ ਨਹੀਂ ਹੈਗੇ ਲੜ ਪੈਂਦੀ ਸੀ ਹਰ ਥੈਂਕ ਯੂ ਸੋ ਮੱਚ ਮੈਨੂੰ ਸਟੇ ਟੇ ਦਿਨਾਂ ਨੇ ਇਹਨਾਂ ਸਾਥ ਵਿੱਚ ਸਾਡੀ ਘਰ ਨੂੰ ਕੁਝ ਖੁਸ਼ੀਆਂ ਲਿਆਉਣ ਦਿੱਤਾ ਸਾਡੀ ਕਮਿਊਨਿਟੀ ਨੂੰ ਔਰ ਮੇਟੀ ਯਾ ਮੈਂ ਸਿਆਸਟਮ ਨੂੰ ਬਹੁਤ ਜ਼ਿਆਦਾ ਮਿਸ ਕਰ ਰਿਹਾ ਸੌਰੀ ਆਈ ਹੋਪ ਆਪਕਾ ਜਲਦੀ ਮਿਲਾਂਗੇ ਲਾਈਫ ਵਿੱਚ ਮੇਰੇ ਛੋਟੇ ਜੀ ਪਿਆਰੀ ਜੀ ਤੇ ਲੋਜੀ ਲਾਈਫ ਵਿੱਚ ਸਾਰੀਆਂ ਖੁਸ਼ੀਆਂ ਲੈਣ ਮੇਰੇ ਵੱਲੋਂ ਇੱਕ ਛੋਟਾ ਜਿਹਾ ਸਰਪ੍ਰਾਈਜ਼ ਹੈ ਰਮਨ ਤੈਨੂੰ ਥੈਂਕ ਯੂ ਸੋ ਮੱਚ ਸਾਰਿਆਂ ਦਾ Thank you.